ਇਹ ਜੀ ਠੁਆਣੇ ਪਿੰਡ ਦਾ ਚੋਅ ਹੁਣ ਵੀ ਵਗ ਰਿਹਾ ਵਾ। ਕੋਈ ਕਿਤੇ ਫੁੱਟ ਪਾਣੀ, ਕਿਤੇ ਵੱਧ ਆ, ਕਿਤੇ 2 ਫੁੱਟ ਵਾ, ਵੱਧ ਘੱਟ ਵਾ। ਆਹ ਜਿਹੜਾ ਫਿਰ ਇੱਥੇ ਆਹ ਪਾੜ ਪੈ ਜਾਂਦਾ ਇੱਥੇ ਠੁਆਣੇ ਆ ਕੇ। ਇਹ ਕੋਈ ਹੈਗਾ 30 ਕੁ ਫੁੱਟ ਦਾ ਪਾੜ ਪੈ ਗਿਆ ਵਾ। ਆਹ ਬਿਜਲੀ ਦੇ ਦੋ ਖੰਭੇ ਲੱਗੇ ਹੋਏ ਆ, 4 ਮੀਟਰਾਂ ਵਾਲਾ ਬਕਸਾ ਲੱਗਾ ਵਾ। 440 ਵੋਲਟ ਦੀ ਲਾਈਨ ਵਾ, ਉਹ 11,000 ਵੋਲਟ ਦੀ ਆ, ਦੋਹਾਂ ਦੇ ਵਿਚਾਲੇ ਖੰਭਿਆਂ ਦੀ। ਇਹ ਖੰਭੇ ਖੜੇ ਰਹਿ ਗਏ। ਤਾਂ ਆਹ ਮੈਂ ਤੁਹਾਨੂੰ ਦਿਖਾ ਰਿਹਾ ਜੀ ਕਿ ਆਹ ਨਾਲੇ ਇੱਕ ਆਹ ਗੇਟ ਲੱਗਾ, ਉਹ ਜਿੰਦਾ ਲੱਗਾ ਸਾਹਮਣੇ। ਤੁਸੀਂ, ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਉਹ ਜਿੰਦਾ ਲੱਗਾ ਵਾ। ਉਹ ਤੋਂ ਕੋਈ 8-9 ਫੁੱਟ ਉਰੇ ਕੰਧ ਤੋਂ ਰਹਿ ਗਿਆ ਇਹ ਚੋਅ ਦਾ। ਆਹ ਪਿੰਡ ਠੁਆਣਾ ਇੱਥੋਂ ਸ਼ੁਰੂ ਹੋ ਜਾਂਦਾ ਜੀ। ਆਹ ਪਿੰਡ ਠੁਆਣਾ ਇੱਥੋਂ ਸ਼ੁਰੂ ਹੋ ਗਿਆ, ਐਂ ਸੜਕ ਚਲ ਗਈ ਆ, ਪੱਕੀ ਆ। ਤਾਂ ਫਿਰ ਆਹ ਜਿੱਧਰ ਆਹ ਰੈਂਪ ਬਣਿਆ ਵਾ, ਆਹ ਸਾਹਮਣੇ ਤੁਸੀਂ ਉਹ ਆਵਾਜ਼ ਆ ਰਹੀ ਹੈ ਰੈਂਪ ਦੀ, ਆਹ ਜਿਹੜੀ ਪਾਣੀ ਦੀ ਆਵਾਜ਼ ਸੁਣਦੇ ਆ, ਇਹ ਉਹ ਰੈਂਪ ਦੀ ਆ, ਉਹ ਸਾਹਮਣੇ ਹੁਣ ਤੁਸੀਂ ਦੇਖ ਰੈਂਪ। ਇਹ ਬੜੇ ਢਾਡੇ, ਛੋਟੇ ਢਾਡੇ ਵੱਲੋਂ ਆ ਰਿਹਾ। ਆਹ ਚੋਅ ਆ। ਇਹ ਫਿਰ ਇੱਥੇ ਆਉਂਦਾ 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 ਜਦੋਂ ਇੱਥੇ ਬੰਨ੍ਹ ਪੈ ਗਿਆ ਤਾਂ ਇੱਥੇ ਪਿੰਡ ਠੁਆਣਾ ਵਾਲ ਵਾਲ ਬਚਿਆ ਵਾ। ਚਾਹੇ ਪਿੰਡ ਦਾ ਪਾਣੀ ਨਾ ਖਾਰ ਪੈ ਗਈ ਆ, ਫਿਰ ਵੀ ਬਚਾਅ ਹੋ ਗਿਆ ਜੀ। ਇਹ ਕੋਈ ਲਗਭਗ ਉਹ ਭਰਿਆ ਜਿਹੜਾ ਹੁਣ ਤੁਸੀਂ ਦੇਖਦੇ 6-7 ਫੁੱਟ ਡੂੰਘਾ ਹੋਇਆ ਵਾ। ਇਹਨੂੰ ਭਰਨ ਦੀ ਨਹੀਂ ਕਿਸੇ ਨੇ ਕੋਸ਼ਿਸ਼ ਕੀਤੀ ਆ। ਲੋਕ ਵੀ ਸਰਕਾਰਾਂ ਵੱਲ ਦੇਖੀ ਜਾਂਦੇ ਕਿ ਭਰੂਗੀਆਂ, ਭਰੂਗੀਆਂ। ਇਹ ਤਾਂ ਮਾੜੇ ਮੋਟੇ ਕੰਮ ਤਾਂ ਭਾਈ ਆਪੇ ਕਰਨੇ ਪੈਣੇ ਆ, ਇਹ ਕਿਸੇ ਨੇ ਨਹੀਂ ਕਰਨੇ, ਇਹ ਪਿੰਡ ਵਾਲਿਆਂ ਨੂੰ ਹੀ ਕਰਨੇ ਪੈਣੇ। ਅੱਜ ਕਰ ਲਓ, ਕੱਲ੍ਹ ਕਰ ਲਓ, ਕਿ ਇਹ ਕੁਦਰਤੀ ਆਫਤ ਵਾ, ਇਹਨਾਂ ਨਾਲ ਨਜਿੱਠਣਾ ਪੈਣਾ ਆਪਾਂ ਸਾਰੀ ਜਨਤਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।